ਇਹ ਤਾਂ ਸਤਿਗੁਰਾਂ ਦੀ ਬਖਸ਼ਿਸ਼ ਲਾ ਲਓ ਜੀ, ਸਾਨੂੰ ਉਹਨਾਂ ਨੇ ਇੰਨੀ ਸੋਚ ਦਿੱਤੀ ਜੀ ਕਿ ਅੱਗੇ ਤਾਂ ਸਾਰੇ ਸੇਵਾ ਲਾ ਦਿੰਦੇ, ਪਿੱਛੇ ਕਾਫੀ ਹੱਦ ਤੱਕ ਸੇਵਾ ਰਹਿ ਜਾਂਦੀ ਆ। ਉਹ ਸਤਿਗੁਰਾਂ ਨੇ ਆਪ ਆਪਣੀ ਸੁਮੱਤ ਦੇ ਕੇ ਇਹ ਕਰਨ ਭਾਜੀ ਨੂੰ ਸੇਵਾ ਦਿੱਤੀ ਉਹਨਾਂ ਨੇ। ਉਹਨਾਂ ਨੇ ਸਾਨੂੰ ਉਪਰਾਲਾ ਦਿੱਤਾ ਨਾਲ ਜੀ, ਤੇ ਸਾਰੀ ਝਾੜੂ ਦੀ ਸੇਵਾ ਉਹਨਾਂ ਨੇ ਪ੍ਰੋਵਾਈਡ ਕੀਤੀ ਵੀਰ ਹੋਣਾਂ ਨੇ।
ਵੀ ਸਾਰੇ ਵੀਰਾਂ ਭਰਾਵਾਂ ਦੀ ਸਲਾਹ ਚੱਲ ਰਹੀ ਸੀ ਵੀ ਅੱਗੇ ਤਾਂ ਸਾਰੀ ਸਫਾਈ ਚੱਲਦੀ ਚੱਲਦੀ ਪਾਲਕੀ ਸਾਹਿਬ ਦੇ, ਪਰ ਪਿੱਛੇ ਜੋ ਵੇਸਟ ਰਹਿ ਜਾਂਦਾ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ, ਕਿਉਂਕਿ ਲੰਗਰ ਸਾਰੇ ਲੱਗੇ ਹੁੰਦੇ ਆ। ਸੋ ਸਾਰਿਆਂ ਨੇ ਬੇਨਤੀ ਕੀਤੀ ਵੀ ਆਪਾਂ ਝਾੜੂ ਬਣਾਈਏ, ਆਪਣੇ ਵੱਖਰਾ ਟੀਮ ਦਾ ਉਪਰਾਲਾ ਕਰੀਏ ਵੀ ਤਾਂ ਕਿ ਪਿੱਛੇ ਇੰਜ ਲੱਗੇ ਵੀ ਪੂਰੀ ਸਫਾਈ ਰਵੇ, ਸ਼ਹਿਰ ਬਿਲਕੁਲ ਨੀਟ ਐਂਡ ਕਲੀਨ ਹੋਣਾ ਚਾਹੀਦਾ। ਕੱਲ੍ਹ ਸਾਰੀ ਦਿਹਾੜੀ ਅਸੀਂ ਬੈਠ ਕੇ ਝਾੜੂ ਸਾਰੇ ਰੈਡੀ ਕੀਤੇ, ਕੁਝ ਸੀਨੀਅਰ ਮੈਂਬਰ ਸਾਡੇ ਨਾਲ ਬੈਠੇ, ਪੰਜ ਸੱਤ ਜਣਿਆਂ ਨੇ ਰਲ ਕੇ 20 ਤੋਂ 25 ਝਾੜੂ ਰੈਡੀ ਕੀਤੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੇ ਤੁਸੀਂ ਵੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਜੋ ਨਗਰ ਕੀਰਤਨ ਦੀ ਆਰੰਭਤਾ ਹੋਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਜਿੱਥੋਂ ਵੀ ਨਗਰ ਕੀਰਤਨ ਨਿਕਲਣਾ ਸੀਗਾ, ਗੁਰੂ ਸਾਹਿਬ ਜੀ ਦੇ ਚਰਨ ਜਿੱਥੇ ਪੈਣੇ ਸੀਗੇ, ਤਾਂ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸੰਗਤਾਂ ਵੱਲੋਂ ਕਿਤੇ ਨਾ ਕਿਤੇ ਇਹ ਵੇਖੋ ਕਿ ਇਹ ਵੀ ਸੇਵਾ ਜਿੱਥੇ ਕਿ ਪਾਲਕੀ ਸਾਹਿਬ ਦੇ ਅੱਗੇ ਜੋ ਝਾੜੂ ਦੀ ਸੇਵਾ ਹੁੰਦੀ ਹੈ, ਤੇ ਇਸ ਵਾਰ ਪਹਿਲੀ ਵਾਰ ਨਾਲ ਦੀ ਨਾਲ ਪਾਲਕੀ ਸਾਹਿਬ ਦੇ ਪਿੱਛੇ ਵੀ ਖਾਸ ਤੌਰ ਤੇ ਇਹਨਾਂ ਨੌਜਵਾਨਾਂ ਵੀਰਾਂ ਵੱਲੋਂ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਤਾਂ ਜਿੰਨਾ ਵੀ ਜੋ ਕਹਿ ਸਕਦੇ ਹਾਂ ਕਿ ਡਸਟ ਕਹਿ ਲਈਏ ਕਿ ਜੋ ਵੀ ਖਲੇਰਾ ਜੋ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਤਰੀਕੇ ਦੀ ਇੱਥੇ ਹੈਗੀ ਗੰਦਗੀ, ਤਾਂ ਉਹਨੂੰ ਸਾਫ਼ ਕਰਕੇ ਜੋ ਆ ਇਸ ਟਰਾਲੀ ਦੇ ਵਿੱਚ ਰੱਖਿਆ ਜਾ ਰਿਹਾ। ਤਾਂ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਇਸ ਵਾਰ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਅੱਗੇ ਜਿੱਥੋਂ ਹੁੰਦਾ ਸੀ ਪਾਲਕੀ ਸਾਹਿਬ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਅੱਗੇ ਜੋ ਝਾੜੂ ਦੀ ਸੇਵਾ ਹੁੰਦੀ ਸੀਗੀ, ਤਾਂ ਇਸ ਵਾਰ ਪਹਿਲੀ ਵਾਰੀ ਵੇਖਣ ਨੂੰ ਮਿਲ ਰਿਹਾ ਕਿ ਪਾਲਕੀ ਸਾਹਿਬ ਤੋਂ ਪਿੱਛੇ ਵੀ ਜਿਹੜੀ ਝਾੜੂ ਦੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ।
ਇਹ ਤਾਂ ਸਤਿਗੁਰਾਂ ਦੀ ਬਖਸ਼ਿਸ਼ ਲਾ ਲਓ ਜੀ, ਸਾਨੂੰ ਉਹਨਾਂ ਨੇ ਇੰਨੀ ਸੋਚ ਦਿੱਤੀ ਜੀ ਕਿ ਅੱਗੇ ਤਾਂ ਸਾਰੇ ਸੇਵਾ ਲਾ ਦਿੰਦੇ, ਪਿੱਛੇ ਕਾਫੀ ਹੱਦ ਤੱਕ ਸੇਵਾ ਰਹਿ ਜਾਂਦੀ ਆ। ਫਿਰ ਸ਼ਾਇਦ ਆਉਣ ਜਾਣ ਵਾਲਿਆਂ ਨੂੰ ਵੀ ਬੁਰਾ ਲੱਗਦਾ ਹੈ ਵੀ ਸ਼ਾਇਦ ਖਿਲਾਰਾ ਪਾ ਕੇ ਚਲੇ ਗਏ ਜੀ। ਤੇ ਚਲੋ ਸਤਿਗੁਰਾਂ ਨੇ ਆਪ ਆਪਣੀ ਸੁਮੱਤ ਦੇ ਕੇ ਇਹ ਕਰਨ ਭਾਜੀ ਨੂੰ ਸੇਵਾ ਦਿੱਤੀ ਉਹਨਾਂ ਨੇ। ਉਹਨਾਂ ਨੇ ਸਾਨੂੰ ਉਪਰਾਲਾ ਦਿੱਤਾ ਨਾਲ ਜੀ, ਤੇ ਸਾਰੀ ਝਾੜੂ ਦੀ ਸੇਵਾ ਉਹਨਾਂ ਨੇ ਪ੍ਰੋਵਾਈਡ ਕੀਤੀ ਵੀਰ ਹੋਣਾਂ ਨੇ।
ਤਾਂ ਇਸ ਦੇ ਵਿੱਚ ਖਾਸ ਕਰਕੇ ਜੇ ਗੱਲ ਕਰ ਲਈਏ ਕਿ ਜਿਹੜੇ ਝਾੜੂ ਆ, ਜੇ ਗੱਲ ਕਰ ਲਈਏ ਕਿ ਜਿਹੜੀ ਤੁਸੀਂ ਟਰਾਲੀ ਨਾਲ ਲੈ ਕੇ ਚੱਲ ਰਹੇ ਹੋ, ਇਹ ਸਾਰੀ ਤੁਹਾਡੇ ਵੱਲੋਂ ਆਪਣੇ ਪੱਧਰ ਦੇ ਉੱਤੇ ਕੀਤੀ ਗਈ?
ਹਾਂਜੀ, ਸੇਵਾ ਜੀ ਇਹ ਸਤਿਗੁਰਾਂ ਨੇ ਸਾਨੂੰ ਆਪਣੇ ਪੱਧਰ ਤੇ ਦਿੱਤੀ ਹੈ ਜੀ, ਇਹ 'ਚ ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ ਪਈ ਜੀ। ਇਹ ਕਰਨ ਭਾਜੀ ਜ਼ਿਆਦਾ ਉਪਰਾਲਾ ਕਰਦੇ ਆ ਜੀ।
ਤਾਂ ਜੀ ਬਿਲਕੁਲ, ਇਹ ਤੁਸੀਂ ਵੇਖ ਸਕਦੇ ਹੋ ਕਿ ਨਾਲ ਦੀ ਨਾਲ ਜੋ ਅੰਮ੍ਰਿਤਸਰ ਵਾਸੀ ਹੈਗੇ ਨੇ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਇੱਕ ਸਨਮਾਨ ਵੀ ਭੇਟ ਇੱਥੇ ਕੀਤਾ ਜਾ ਰਿਹਾ। ਤਾਂ ਇਹ ਵੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਇੱਕ ਸਨਮਾਨ ਵੀ, ਕਿਉਂਕਿ ਕਾਫੀ ਵਧੀਆ ਗੱਲ ਹੈ ਕਿ ਜਿੱਥੇ ਕਿ ਪਾਲਕੀ ਸਾਹਿਬ ਜਾਣ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੜਕਾਂ ਦੇ ਉੱਤੇ ਕਿਤੇ ਨਾ ਕਿਤੇ ਜੋ ਗੰਦਗੀ ਦਿਖਾਈ ਦਿੰਦੀ ਸੀਗੀ, ਕਿਉਂਕਿ ਜੋ ਕਹਿ ਸਕਦੇ ਕਿ ਜੂਠੇ ਭਾਂਡੇ ਜੇ ਗੱਲ ਗਲਾਸ ਜਿਹੜੇ ਥਰਮਾਕੋਲ ਦੇ ਗਲਾਸ ਜਾਂ ਫੁੱਲ ਜਿਹੜੇ ਆ ਸੜਕਾਂ ਦੇ ਉੱਤੇ ਹੁੰਦੇ ਸੀਗੇ, ਤੇ ਉਹਨਾਂ ਨੂੰ ਸਾਫ਼ ਕਰਕੇ ਜੋ ਆ ਬਿਲਕੁਲ ਜੋ ਸੜਕ ਹੈ ਬਿਲਕੁਲ ਸਾਫ਼ ਕਰ ਦਿੱਤੀ ਜਾਂਦੀ ਇਹਨਾਂ ਨੌਜਵਾਨਾਂ ਵੱਲੋਂ। ਤਾਂ ਇਹ ਇੱਕ ਵਿਸ਼ੇਸ਼ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤਾਂ ਕਿਉਂਕਿ ਨੌਜਵਾਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਗੱਲ ਵੀ ਕੀਤੀ ਗਈ ਆ, ਤਾਂ ਉਹਨਾਂ ਨਾਲ ਆਪਾਂ ਹੋਰ ਵੀ ਗੱਲ ਕਰਾਂਗੇ। ਤਾਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ, ਤਾਂ ਕਿੰਨਾ ਸਮਾਂ ਪਹਿਲਾਂ ਜਦੋਂ, ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਪਾਲਕੀ ਸਾਹਿਬ ਦੇ ਅੱਗੇ ਜੋ ਝਾੜੂ ਦੀ ਸੇਵਾ ਹੁੰਦੀ ਹੈ, ਪਰ ਪਾਲਕੀ ਸਾਹਿਬ ਤੋਂ ਪਿੱਛੇ ਵੀ ਤੁਹਾਡੇ ਵੱਲੋਂ ਸੇਵਾ ਜਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਜੋ ਤੁਹਾਡੇ ਜੋ ਮਨ ਦੇ ਵਿੱਚ ਆਇਆ, ਕਿਉਂਕਿ ਇਹ ਤਾਂ ਪਹਿਲੀ ਵਾਰੀ ਤਸਵੀਰ ਜੋ ਵੇਖਣ ਨੂੰ ਮਿਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਵੀ ਸਾਰੇ ਵੀਰਾਂ ਭਰਾਵਾਂ ਦੀ ਸਲਾਹ ਚੱਲ ਰਹੀ ਸੀ ਵੀ ਅੱਗੇ ਤਾਂ ਸਾਰੀ ਸਫਾਈ ਚੱਲਦੀ ਚੱਲਦੀ ਪਾਲਕੀ ਸਾਹਿਬ ਦੇ, ਪਰ ਪਿੱਛੇ ਜੋ ਵੇਸਟ ਰਹਿ ਜਾਂਦਾ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ, ਕਿਉਂਕਿ ਲੰਗਰ ਸਾਰੇ ਲੱਗੇ ਹੁੰਦੇ ਆ। ਸੋ ਸਾਰਿਆਂ ਨੇ ਬੇਨਤੀ ਕੀਤੀ ਵੀ ਆਪਾਂ ਝਾੜੂ ਬਣਾਈਏ, ਆਪਣੇ ਵੱਖਰਾ ਟੀਮ ਦਾ ਉਪਰਾਲਾ ਕਰੀਏ ਵੀ ਤਾਂ ਕਿ ਪਿੱਛੇ ਇੰਜ ਲੱਗੇ ਵੀ ਪੂਰੀ ਸਫਾਈ ਰਵੇ, ਸ਼ਹਿਰ ਬਿਲਕੁਲ ਨੀਟ ਐਂਡ ਕਲੀਨ ਹੋਣਾ ਚਾਹੀਦਾ, ਵੀ amritsar ਸਿਫਤੀ ਦਾ ਘਰ ਜਿਵੇਂ ਆਪਾਂ ਕਹਿੰਦੇ ਆ, ਤੇ ਨਾਲ ਦੇ ਨਾਲ ਆਪਾਂ ਖਲਾਰਾ ਵੀ ਨਾਲ ਦੇ ਨਾਲ ਹੀ ਸਾਰਾ ਸਾਂਭੀ ਜਾਣਾ। ਸੋ ਇਸ ਕਰਕੇ ਬਾਬਾ ਜੀ ਨੇ ਕਿਰਪਾ ਕੀਤੀ, ਸਾਰੀ ਟੀਮ ਬਣੀ, ਟਰਾਲੀ ਰੈਡੀ ਕੀਤੀ, ਝਾੜੂ ਬਣਾਏ, ਨਾਲ ਸਾਰੇ ਵੀਰਾਂ ਦਾ ਸਹਿਯੋਗ ਮਿਲਿਆ, ਤੇ ਇਸ ਕਰਕੇ ਬਾਬਾ ਜੀ ਨੇ ਇਹ ਝੋਲੀ 'ਚ ਦਾਤ ਪਾਈ ਵੀ ਆਪਾਂ ਇਹ ਚੀਜ਼ ਕਰ ਰਹੇ ਹਾਂ, ਵੀ ਸੇਵਾ ਨਿਭਾ ਰਹੇ ਹਾਂ ਜੀ।
ਤੇ ਜੇਕਰ ਗੱਲ ਕਰ ਲਈਏ ਕਿ ਜਿਹੜੇ ਤੁਸੀਂ ਝਾੜੂ ਵੀ ਤਿਆਰ ਕੀਤੇ ਨੇ, ਤੇ ਇਹ ਵੀ ਆਪ ਹੀ ਕੀਤੇ ਨੇ ਸਾਰੇ?
ਹਾਂਜੀ ਵਾਹਿਗੁਰੂ ਜੀ, ਇਹ ਵੀ ਸਾਰੇ ਜਿਹਦੇ ਨਾਲ ਗੱਲ ਕਰੀਦੀ ਕੋਈ ਨਾ ਕੋਈ ਸੇਵਾ ਹਰ ਕੋਈ ਪਾ ਦਿੰਦਾ। ਤੇ ਇਹ ਕਿਸੇ ਕੋ ਵੀਰ ਕੋ ਪਾਈਪ ਸੀਗੀ, ਉਹਦੇ ਆਪਾਂ ਕੜੇ ਕਟਵਾ ਲਏ, ਉਹ ਪਾਈਪ ਇੱਥੋਂ ਬਣੀ। ਫਿਰ ਝਾੜੂ ਕਿਸੇ ਨੇ ਕਰਤੀ ਸੇਵਾ ਡੰਡਿਆਂ ਦੀ, ਵੀਰ ਕਹਿੰਦਾ ਵੀ ਅਸੀਂ ਕਰਾਂਗੇ। ਫਿਰ ਕੱਲ ਸਾਰੀ ਦਿਹਾੜੀ ਅਸੀਂ ਬੈਠ ਕੇ ਝਾੜੂ ਸਾਰੇ ਰੈਡੀ ਕੀਤੇ, ਕੁਝ ਸੀਨੀਅਰ ਮੈਂਬਰ ਸਾਡੇ ਨਾਲ ਬੈਠੇ, 5-7 ਜਾਣਿਆਂ ਨੇ ਰਲ ਕੇ 20 ਤੋਂ 25 ਝਾੜੂ ਰੈਡੀ ਕੀਤੇ ਸਾਰੇ, ਤੇ ਨਾਲ ਟਰਾਲੀ ਫਿਰ ਰੈਡੀ ਕੀਤੀ, ਗਾਰਬੇਜ ਬੈਗ ਆ, ਫਿਰ ਪੱਤਰੀਆਂ ਰੈਡੀ ਕੀਤੀਆਂ ਵੀ ਜਿਹਦੇ ਨਾਲ ਆਪਾਂ ਜੋ ਵੀ ਵੇਸਟੇਜ ਆ ਉਹਨੂੰ ਪੱਤਰੀ ਨਾਲ ਇਕੱਠੀ ਕਰਕੇ ਤੇ ਗਾਰਬੇਜ ਬੈਗ 'ਚ ਪਾ ਕੇ ਨਾਲ ਦੀ ਨਾਲ ਟਰਾਲੀ 'ਚ ਆਪਾਂ ਸੰਭਾਲੀ ਜਾਈਏ ਜੀ। ਹਾਂਜੀ,
ਸਾਰੀ ਸੇਵਾ ਤੁਹਾਡੇ ਵੱਲੋਂ ਆਪਣੇ ਪੱਧਰ ਦੇ ਉੱਤੇ ਕੀਤੀ ਜਾ ਰਹੀ ਹੈ।
ਰਲ ਮਿਲ ਕੇ ਜੀ, ਬਾਬਾ ਜੀ ਦਾ ਪੱਧਰ ਆ ਸਾਰਾ, ਸਾਡਾ ਕੁਛ ਨਹੀਂ, ਸਾਰੇ ਬਾਬਾ ਜੀ ਦੇ ਸੇਵਕ ਆ, ਉਹ ਆਪ ਹੀ ਕਰਵਾ ਰਹੇ, ਆਪ ਹੀ ਉਹਨਾਂ ਨੇ ਫੁਰਨਾ ਦਿੱਤਾ ਮਨ 'ਚ ਵੀ ਆਹ ਚੀਜ਼ ਤੁਸੀਂ ਸੇਵਾ ਕਰਨੀ ਬਣਦੀ ਹੈ ਤੁਹਾਡੀ। ਸੋ ਐਤਵਾਰ ਚੁਪਹਿਰੇ ਸਾਹਿਬ ਤੇ ਵੀ ਸੇਵਾ ਕਰਦੇ ਸੀਗੇ ਸਾਰੇ, ਉਹ ਵੀ ਵੀਰ ਸਾਰੀ ਟੀਮ ਨਾਲ ਆ, ਜਸ ਭਾਜੀ ਹੋਣੀ ਸਾਰੇ ਨਾਲ ਆਏ, ਬੜਾ ਵਧੀਆ ਸਾਰਿਆਂ ਨੇ ਉਪਰਾਲਾ ਕੀਤਾ, ਸਾਰਿਆਂ ਨੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਸੇਵਾ ਕਰਵਾ ਰਹੇ ਆ ਜੀ।
ਹਾਂਜੀ ਬਿਲਕੁਲ, ਜਿਸ ਤਰੀਕੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝਾ ਕੀਤਾ ਕਿ ਬੜੀ ਇੱਕ ਨਿਵੇਕਲੀ ਸੇਵਾ ਜੋ ਆ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਜ਼ਰੂਰ ਜਿਹੜੇ ਜਿਨ੍ਹਾਂ ਵੀਰਾਂ ਵੱਲੋਂ ਸਨਮਾਨਿਤ ਵੀ ਇਹਨਾਂ ਨੂੰ ਕੀਤਾ ਗਿਆ, ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਤਾਂ ਅਜੀ ਵਾਹਿਗੁਰੂ ਜੀ, ਅਕਸਰ ਵੇਖਣ ਨੂੰ ਮਿਲਦਾ ਕਿ ਪਾਲਕੀ ਸਾਹਿਬ ਦੇ ਅੱਗੇ ਜੋ ਝਾੜੂ ਦੀ ਸੇਵਾ ਹੁੰਦੀ, ਪਰ ਇਸ ਵਾਰ ਪਹਿਲੀ ਵਾਰੀ ਵੇਖਣ ਨੂੰ ਮਿਲ ਰਿਹਾ ਕਿ ਪਾਲਕੀ ਸਾਹਿਬ ਦੇ ਪਿੱਛੇ ਵੀ ਸੇਵਾ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ, ਇੱਥੇ ਸੰਗਤ ਨਾਲ ਸੇਵਾ ਲੱਭਦੀ ਆ। ਅੱਗੇ ਝਾੜੂ 'ਚ ਨਹੀਂ ਸੇਵਾ ਕਰਨ ਵਾਲੇ ਹੀ, ਹੁਣ ਜਦੋਂ ਪਾਲਕੀ ਸਾਹਿਬ ਨਿਕਲਦੀ ਆ, ਫੁੱਲ ਜਾਂ ਕੋਈ ਚੀਜ਼ ਥੱਲੇ ਡਿੱਗ ਜਾਂਦੀ ਆ, ਇਹ ਜਿਹੜੇ ਵੀਰ ਸੇਵਾ ਕਰ ਰਹੇ ਨੇ, ਇਹ ਐਂਡ ਤੇ ਫਿਰ ਕੋਈ ਜਿਵੇਂ ਲੰਗਰ ਛਕਾਉਂਦੇ ਵਕਤ ਕੋਈ ਪੱਤਰਾ ਡਿੱਗ ਪਿਆ ਜਾਂ ਕੋਈ ਕੱਪ ਡਿੱਗ ਗਿਆ ਡਿਸਪੋਜ਼ੇਬਲ, ਤੇ ਇਹ ਮਤਲਬ ਇੱਕ ਤਰ੍ਹਾਂ ਐਗਜ਼ਾਮਪਲ ਆ ਵੀ ਸੇਵਾ ਤੇ ਲੱਭਣ ਲਈ ਇਹ ਸਿੱਖ ਜਿਹੜਾ ਵਾ ਉਹ ਮਤਲਬ ਕਿ ਬਹਾਨਾ ਲੱਭਦਾ ਸਾਨੂੰ ਕੋਈ ਸੇਵਾ ਲੱਭੇ। ਤੇ ਇਹ ਵੀ ਬੜੀ ਕਿਰਪਾ ਵਾਹਿਗੁਰੂ ਦੀ, ਬੜੀ ਵਧੀਆ ਸੇਵਾ ਕਰ ਰਹੇ ਆ। ਅਸੀਂ ਤਾਂ ਧੰਨਵਾਦ ਵੀ ਨਹੀਂ ਕਰ ਸਕਦੇ ਕਿਉਂਕਿ ਇਹ ਸਾਰੇ ਸੇਵਾ ਏਡੀ ਵੱਡੀ ਲੱਗੇ ਆ, ਤੇ ਬੜੀ ਕਿਰਪਾ ਵਾਹਿਗੁਰੂ ਬਾਬਾ ਦੀਪ ਸਿੰਘ ਦੀ।
ਅੱਜ ਤੁਹਾਡੇ ਵੱਲੋਂ ਸਨਮਾਨ ਕੀਤਾ ਗਿਆ ਇਹਨਾਂ ਦਾ?
ਉਹ ਸਾਡੇ ਵੱਲੋਂ ਨਹੀਂ ਕੀਤਾ ਗਿਆ ਜੀ, ਇਹ ਮਿਲ ਕੇ ਸਾਰੀ ਸੰਗਤ ਕਰਨ ਡਈ ਆ। ਇੱਕ ਜਣਾ ਅੱਗੇ ਲੱਗ ਜਾਂਦਾ, ਉਹਦਾ ਨਾਮ ਹੋ ਜਾਂਦਾ, ਇਹ ਸਾਰੇ ਕਰਨ ਡੇ ਆ। ਤੇ ਇਹ ਵੀ ਇੱਕ ਸਾਡਾ ਮੋਟਿਵ ਸੀ ਵੀ ਚਲੋ ਸਾਰੇ ਸੇਵਾ ਕਰਨ ਡੇ ਆ, ਕਿਸੇ ਨਾ ਕਿਤੇ ਉਹਨਾਂ ਨੂੰ ਯਾਦਗਾਰ ਇੱਕ ਉਹਨਾਂ ਦੇ ਘਰ ਪਈ ਹੋਵੇ ਵੀ ਜਦੋਂ ਆਪਾਂ ਕਈ ਵਾਰ ਕੋਈ ਬੰਦਾ ਇੱਧਰ ਤੋਂ ਜਾਂਦਾ ਹੈ ਜਾਂ ਕਿਤੇ, ਉਹਨੂੰ ਯਾਦ ਰਹਿੰਦਾ ਵੀ ਇਹ ਬਾਬਾ ਜੀ ਦਾ ਜਨਮ ਦਿਹਾੜੇ ਤੇ ਆਪਾਂ ਸੇਵਾ ਕੀਤੀ, ਤੇ ਅਗਲੀ ਵਾਰ ਆਪਾਂ ਹੋਰ ਵੱਧ ਚੜ੍ਹ ਕੇ, ਇੱਕ ਮੋਟੀਵੇਸ਼ਨ ਆਉਂਦੀ ਹੈ, ਬਸ ਉਹ ਮੋਟਿਵ ਸਾਡਾ। ਹਾਂਜੀ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਵੇਖਿਆ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਬੜੀ ਇੱਕ ਨਿਵੇਕਲੀ ਸੇਵਾ ਜੋ ਨੌਜਵਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਝਾੜੂ ਦੀ ਸੇਵਾ ਖਾਸ ਤੌਰ ਦੇ ਉੱਤੇ ਜੋ ਪਾਲਕੀ ਸਾਹਿਬ ਦੇ ਪਿੱਛੇ ਰਹਿ ਕੇ ਜੋ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਤਾਂ ਬਣੇ ਰਹੋ ਜਗਬਾਣੀ ਟੀਵੀ ਦੇ, ਤੁਹਾਡੇ ਨਾਲ ਹੋਰ ਵੀ ਤਸਵੀਰਾਂ ਜੋ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।